ਬੱਚਿਓ, ਆਪਾਂ ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਮਹਿੰਗੇ ਸ਼ਬਦ ਆਉਂਦੇ ਨੇ, ਜਿਹੜੇ ਜਿਨ੍ਹਾਂ ਦੇ ਪਿੱਛੇ ਜਈਆ ਲੱਗਾ ਹੈ, ਕੁਝ ਕੁ ਸੰਗਤਾਂ ਉਹਨਾਂ ਨੂੰ ਗਲਤ ਉਚਾਰਨ ਕਰਦੀਆਂ, ਕਿਉਂਕਿ ਨਾ ਸਮਝਣ ਹੋਣ ਕਰਕੇ ਗਲਤ ਉਚਾਰਨ ਕਰ ਜਾਂਦੀਆਂ। ਇਸ ਕਰਕੇ ਆਪਾਂ ਜੋ ਮਹਿੰਗੇ ਮਹਿੰਗੇ ਸ਼ਬਦ ਨੇ, ਜਿਹੜੇ ਕਠਿਨ ਸ਼ਬਦ ਨੇ, ਬੋਲੇ ਨਹੀਂ ਜਾਂਦੇ, ਉਹਨਾਂ ਦਾ ਆਪਾਂ ਉਚਾਰਨ ਕਰਵਾ ਰਹੇ ਹਾਂ ਤੇ ਨਾਲ ਨਾਲ ਆਪਾਂ ਜਾਪ ਸਾਹਿਬ ਦੀ ਸੰਥਿਆ ਕਰ ਰਹੇ ਹਾਂ। ਠੀਕ ਆ, ਅੱਜ ਤੁਹਾਨੂੰ ਚਾਰ ਸ਼ਬਦਾਂ ਦੇ ਉਚਾਰਨ ਦੱਸਾਂਗੇ ਕਿਵੇਂ ਉਚਾਰਨ ਕਰਨੇ ਨੇ। ਅਸੀਂ ਇੱਥੇ ਸ਼ਬਦ ਲਿਖਣਾ ਹੈ ਜਿਹੜਾ ਗੁਰਬਾਣੀ ਦੇ ਵਿੱਚ ਲਿਖਿਆ ਹੈ, ਉਸ ਨੂੰ ਉਚਾਰਨ ਕਿਵੇਂ ਕਰਨਾ ਹੈ ਇੱਥੇ ਲਿਖ ਕੇ ਦੱਸਾਂਗੇ, ਉਸ ਦਾ ਅਰਥ ਕੀ ਹੈ ਇੱਥੇ ਲਿਖ ਕੇ ਦੱਸਾਂਗੇ। ਹਾਂਜੀ, ਲਿਖੋ। ਪਹਿਲਾ ਸ਼ਬਦ ਲਿਖੋ, ਭੱਬਾ ਭੱਬੇ ਦਲਾਵਾਂ ਯਈਏ ਕੰਨਾ ਨੰਨਾ। ਗੁਰਬਾਣੀ ਦੇ ਵਿੱਚ ਇਸ ਤਰ੍ਹਾਂ ਲਿਖਿਆ ਹੈ, ਭੱਬੇ ਦਲਾਵਾਂ ਯਈਏ ਕੰਨਾ ਨੰਨਾ। ਠੀਕ ਆ, ਇਸ ਨੂੰ ਉਚਾਰਨ ਕਿਵੇਂ ਕਰਨਾ ਹੈ ਇੱਥੇ ਸਪੈਲਿੰਗ ਲਿਖੋ। ਭੱਬੇ ਦਲਾਵਾਂ ਈੜੀ ਸਿਹਾਰੀ ਐੜੇ ਕੰਨਾ ਨੰਨਾ। ਹਾਂ, ਗੁਰਬਾਣੀ ਵਿੱਚ ਇਸ ਤਰ੍ਹਾਂ ਲਿਖਿਆ ਹੈ, ਬੋਲਣਾ ਇਸ ਤਰ੍ਹਾਂ ਹੈ, ਭੈਯਾਨ।
ਭੈਯਾਨ।
ਹਾਂ, ਭੈਯਾਨ, ਭੱਬੇ ਦਲਾਵਾਂ ਲਾ ਕੇ ਈੜੀ ਨੂੰ ਸਿਹਾਰੀ ਲਾ ਕੇ ਐੜੇ ਕੰਨਾ, ਭੈਯਾਨ।
ਭੈਯਾਨ।
ਇਸ ਦਾ ਅਰਥ ਕੀ ਹੈ? ਇਸ ਦਾ ਅਰਥ ਇੱਥੇ ਲਿਖੋ, ਭੈ ਦਾਇਕ। ਭੈ ਦਾਇਕ ਇਸ ਦਾ ਅਰਥ ਹੈ ਭੈਯਾਨ ਦਾ। ਸਮਝ ਲੱਗ ਗਈ?
ਹਾਂਜੀ।
ਹਾਂ, ਕੱਕਾ ਦਾਇਕ। ਹਾਂ, ਭੈ ਦਾਇਕ ਇਸ ਦਾ ਅਰਥ ਬਣਦਾ ਹੈ। ਗੁਰਬਾਣੀ ਦੇ ਵਿੱਚ ਇਸ ਤਰ੍ਹਾਂ ਲਿਖਿਆ ਹੈ, ਉਚਾਰਨ ਇਸ ਤਰ੍ਹਾਂ ਕਰਨਾ ਹੈ, ਅਰਥ ਇਸ ਦਾ ਬਣਦਾ ਹੈ। ਹੁਣ ਦੂਜੇ ਸ਼ਬਦ ਦੀ ਆਪਾਂ ਦੱਸਾਂਗੇ ਕਿ ਉਹ ਉਚਾਰਨ ਕਿਵੇਂ ਕਰਨਾ ਹੈ। ਲਿਖੋ, ਧਾਯੰਤੇ ਧੱਦੇ ਕੰਨਾ ਯਈਏ ਟਿੱਪੀ ਤੱਤੇ ਲਾ। ਹਾਂ, ਗੁਰਬਾਣੀ ਦੇ ਵਿੱਚ ਇਸ ਤਰ੍ਹਾਂ ਲਿਖਿਆ ਹੈ, ਧੱਦੇ ਕੰਨਾ ਯਈਏ ਟਿੱਪੀ ਤੱਤੇ ਲਾ। ਠੀਕ ਆ, ਇਸ ਨੂੰ ਉਚਾਰਨ ਕਿਵੇਂ ਕਰਨਾ ਹੈ ਲਿਖੋ, ਧੱਦੇ ਕੰਨਾ ਈੜੀ ਸਿਹਾਰੀ ਐੜੇ ਟਿੱਪੀ ਤੱਤੇ ਲਾ। ਹਾਂ, ਗੁਰਬਾਣੀ ਵਿੱਚ ਇਸ ਤਰ੍ਹਾਂ ਲਿਖਿਆ ਹੈ, ਉਚਾਰਨ ਇਸ ਤਰ੍ਹਾਂ ਕਰਨਾ, ਤਾ ਧੱਦੇ ਲਾ ਧੱਦੇ ਕੰਨਾ ਧਾ ਈੜੀ ਸਿਹਾਰੀ ਇਹ ਤਾਯੰਤੇ। ਤਾਯੰਤੇ ਕਿਵੇਂ?
ਧਾਯੰਤੇ।
ਹਾਂ, ਧਾਯੰਤੇ ਬੋਲਣਾ, ਠੀਕ ਆ।
ਠੀਕ ਹੈ ਜੀ।
ਧੱਦੇ ਕੰਨਾ ਗੁਰਬਾਣੀ ਵਿੱਚ ਇਸ ਤਰ੍ਹਾਂ ਲਿਖਿਆ ਹੈ, ਉਚਾਰਨ ਇਸ ਤਰ੍ਹਾਂ ਕਰਨਾ ਹੈ।
ਹਾਂਜੀ।
ਠੀਕ ਹੈ, ਜਿਹੜਾ ਯਈਆ ਹੈ ਇਸ ਨੇ ਈੜੀ ਸਿਹਾਰੀ ਤੇ ਤੱਤਾ ਬਣ ਜਾਣਾ ਹੈ, ਟਿੱਪੀ ਪਹਿਲਾਂ ਹੀ ਲੱਗੀ ਹੋਈ ਏ। ਠੀਕ ਹੈ, ਈੜੀ ਸਿਹਾਰੀ ਤੱਤਾ ਐੜਾ ਬਣ ਜਾਣਾ ਹੈ, ਧਾਯੰਤੇ। ਠੀਕ ਹੈ, ਇਸ ਦਾ ਜਿਹੜਾ ਅਰਥ ਹੈ, ਇਸ ਦਾ ਅਰਥ ਹੈ ਧਾਵਾ ਕਰਨਾ। ਇੱਥੇ ਲਿਖੋ, ਧਾਵਾ ਕਰਨਾ, ਧੱਦੇ ਕੰਨਾ ਵਾਵੇ ਕੰਨਾ। ਹਾਂ, ਇਸ ਦਾ ਅਰਥ ਬਣ ਗਿਆ ਧਾਵਾ ਕਰਨਾ। ਕਿਵੇਂ ਬੋਲਣਾ ਹੈ?
ਧਾਯੰਤੇ।
ਹਾਂ, ਧਾਯੰਤੇ। ਤੀਜਾ ਅੱਖਰ ਗੁਰਬਾਣੀ ਦੇ ਵਿੱਚ ਸ਼ਬਦ ਆਉਂਦਾ ਹੈ ਰਮਣੀय। ਰਾਰਾ ਮੰਮਾ ਨਾਣੇ ਵਿਹਾਰੀ ਤੇ ਯਈਆ। ਯਈਆ। ਹਾਂ, ਗੁਰਬਾਣੀ ਵਿੱਚ ਇਸ ਤਰ੍ਹਾਂ ਇਸ ਤਰ੍ਹਾਂ ਲਿਖਿਆ ਹੈ, ਰਾਰਾ ਮੰਮਾ ਨਾਣੇ ਵਿਹਾਰੀ ਤੇ ਯਈਆ। ਠੀਕ ਆ, ਇਸ ਨੂੰ ਉਚਾਰਨ ਕਿਵੇਂ ਕਰਨਾ ਹੈ? ਇੱਥੇ ਲਿਖੋ, ਰਾਰਾ ਮੰਮਾ ਨਾਣਾ ਨਾਣੇ ਵਿਹਾਰੀ ਤੇ ਐੜਾ। ਹਾਂ, ਠੀਕ ਆ ਬੱਚਿਓ, ਜਿਹੜਾ ਯਈਆ ਪਿੱਛੇ ਲੱਗਾ ਇਹਨਾਂ ਦੇ, ਇਸ ਨੇ ਐੜਾ ਬਣ ਜਾਣਾ। ਠੀਕ ਆ, ਇਹ ਬੋਲਣਾ ਰਮਣੀय।
ਰਮਣੀय।
ਹਾਂ, ਇਸ ਨੂੰ ਲੰਮਾ ਉਚਾਰਨ ਕਰਨਾ, ਐੜੀ ਦੀ ਜਿਹੜੀ ਮਾਤਰਾ ਹੈ ਬੋਲਣੀ ਹੈ। ਰਮਣੀय, ਰਮਣੀय ਲਿਖਿਆ ਗੁਰਬਾਣੀ ਵਿੱਚ, ਯਈਆ ਲਿਖਿਆ, ਯਈਏ ਨੇ ਐੜਾ ਬਣ ਜਾਣਾ ਹੈ। ਰਮਣੀय, ਇਸ ਦਾ ਜਿਹੜਾ ਅਰਥ ਹੈ, ਇਸ ਦਾ ਅਰਥ ਬਣਦਾ ਰਮਣੀय ਦਾ ਸੁੰਦਰ। ਠੀਕ ਹੈ, ਲਿਖੋ ਇੱਥੇ ਸੁੰਦਰ। ਹਾਂ, ਸੁੰਦਰ, ਇਸ ਦਾ ਅਰਥ ਬਣ ਗਿਆ ਸੁੰਦਰ। ਕੀ ਬੋਲਣਾ ਇਹਨੂੰ?
ਰਮਣੀय।
ਹਾਂ, ਰਮਣੀय, ਨਾਣੇ ਦੀ ਆਵਾਜ਼ ਉਚਾਰਨ ਕਰਨੀ, ਰਮਣੀय। ਠੀਕ ਆ, ਤਿੰਨ ਸ਼ਬਦਾਂ ਤੁਹਾਨੂੰ ਸਮਝ ਲੱਗ ਗਈ ਨਾ?
ਰਮਣੀय। ਹਾਂਜੀ।
ਚੌਥਾ ਸ਼ਬਦ ਇੱਥੇ ਗੁਰਬਾਣੀ ਦੇ ਵਿੱਚ ਆਉਂਦਾ ਹੈ ਕਿ ਪਇਆਲ, ਪੱਪਾ ਯਈਏ ਕੰਨਾ ਲੱਲਾ। ਪੱਪਾ ਯਈਏ ਕੰਨਾ ਲੱਲਾ, ਗੁਰਬਾਣੀ ਦੇ ਵਿੱਚ ਇਸ ਤਰ੍ਹਾਂ ਆਉਂਦਾ ਹੈ। ਤੇ ਆਪਾਂ ਉਚਾਰਨ ਕਿਵੇਂ ਕਰਨਾ ਹੈ? ਲਿਖੋ ਇੱਥੇ, ਪੱਪਾ ਈੜੀ ਸਿਹਾਰੀ ਐੜੇ ਕੰਨਾ ਤੇ ਲੱਲਾ। ਹਾਂ, ਗੁਰਬਾਣੀ ਵਿੱਚ ਇਸ ਤਰ੍ਹਾਂ ਆਉਂਦਾ, ਪੱਪਾ ਯਈਏ ਕੰਨਾ ਲੱਲਾ। ਠੀਕ ਹੈ, ਉਚਾਰਨ ਕਰਨਾ ਹੈ ਪਇਆਲ।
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 ਹਾਂ, ਜਿਹੜਾ ਯਈਆ ਲੱਗਾ ਇਸ ਨੇ ਈੜੀ ਸਿਹਾਰੀ ਤੇ ਐੜਾ ਬਣ ਜਾਣਾ। ਕੰਨਾ ਪਹਿਲੇ ਲੱਗਾ ਹੋਇਆ ਇੱਥੇ, ਠੀਕ ਹੈ, ਕੰਨਾ ਇੱਥੇ ਲੱਗਾ ਹੈ, ਪਇਆਲ। ਇਸ ਦਾ ਜਿਹੜਾ ਅਰਥ ਹੈ, ਇਸ ਦਾ ਅਰਥ ਹੈ ਪਤਾਲ। ਲਿਖੋ ਇੱਥੇ, ਪੱਪਾ ਤੱਤੇ ਕੰਨਾ ਲੱਲਾ, ਪਤਾਲ। ਹਾਂਜੀ, ਇਸ ਦਾ ਅਰਥ ਬਣ ਗਿਆ ਪਤਾਲ। ਬੋਲਣਾ ਕਿਵੇਂ ਆ?
ਪਇਆਲ।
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 ਹਾਂ, ਪਿਆਲ ਨਹੀਂ ਬੋਲਣਾ। ਜੇ ਪਿਆਲ ਬੋਲਦੇ ਆ ਨਾ, ਫਿਰ ਈੜੀ ਨਹੀਂ ਲੱਗਦੀ ਵਿੱਚ। ਠੀਕ ਆ, ਜੇ ਈੜੀ ਲੱਗੀ ਏ ਤੇ ਈੜੀ ਨੂੰ ਸਿਹਾਰੀ ਵੀ ਲੱਗੀ ਏ, ਤੇ ਬੋਲਣਾ ਹੈ ਪਇਆਲ।
ਪਇਆਲ।
ਹਾਂ, ਜਿਵੇਂ ਆਪਾਂ ਸ਼ਬਦ ਬੋਲਦੇ ਆ ਦਇਆ, ਕਈ ਬੋਲ ਜਾਂਦੇ ਦਇਆ, ਦਇਆ ਬੋਲ ਜਾਂਦੇ, ਉਹ ਈੜੀ ਦੀ ਲਗਾ ਮਾਤਰਾ ਨਹੀਂ ਲਾਉਂਦੇ, ਕਿਉਂਕਿ ਦਇਆ ਬੋਲਾਂਗੇ ਤੇ ਦੱਦਾ ਈੜੀ ਸਿਹਾਰੀ ਤੇ ਐੜੇ ਕਰਨਾ, ਦਇਆ ਬਣ ਜਾਂਦਾ ਹੈ। ਠੀਕ ਆ, ਇਸ ਨੂੰ ਬੋਲਣਾ ਪਇਆਲ।
ਪਇਆਲ।
ਗੁਰਬਾਣੀ ਦੇ ਵਿੱਚ ਇਸ ਤਰ੍ਹਾਂ ਲਿਖਿਆ ਹੈ, ਭੈਯਾਨ ਧਾਯੰਤੇ ਰਮਣੀਯ ਪਯਾਲ। ਉਚਾਰਨ ਆਪਾਂ ਇਸ ਤਰ੍ਹਾਂ ਕਰਨਾ ਹੈ, ਅਰਥ ਇਸ ਦਾ ਬਣਦਾ ਇਸ ਤਰ੍ਹਾਂ। ਤੁਹਾਨੂੰ ਸਾਰੇ ਚਾਰੇ ਸ਼ਬਦਾਂ ਦੀ ਸਮਝ ਲੱਗ ਗਈ ਹੈ ਤੇ ਅਰਥ ਵੀ ਪਤਾ ਲੱਗ ਗਿਆ?
ਹਾਂਜੀ।
ਠੀਕ ਹੈ ਜੀ।